ਅਸ਼ਵਨੀ ਸ਼ਰਮਾ ਜੀ ਤੇ ਜੋ ਕੱਲ ਹਮਲਾ ਹੋਇਆ, ਮੇਰੇ ਦੋਸਤੋ, ਮੈਂ ਕਹਿਣਾ ਚਾਹਾਂਗਾ ਕਿ ਹਮਲਾ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਕੋਈ ਕਿਸਾਨਾਂ ਦਾ ਹਮਲਾ ਨਹੀਂ ਹੈ, ਇਹ ਕਾਂਗਰਸ ਦੇ ਵਰਕਰਾਂ ਦਾ ਹਮਲਾ ਹੈ। ਤੁਸੀਂ ਦੇਖਿਆ ਹੋਊਗਾ ਵੀ ਅੱਜ ਸਾਡੇ ਕਿਸਾਨ ਮੰਡੀਆਂ ਦੇ ਵਿੱਚ ਆਪਣੀ ਫਸਲ ਵੇਚ ਰਹੇ। ਅੱਜ ਸਾਡੇ ਕਿਸਾਨ ਝੋਨੇ ਦੀ ਵਢਾਈ ਦੇ ਵਿੱਚ ਬਿਜ਼ੀ ਨੇ। ਪਰ ਮੈਂ ਕਹਿਣਾ ਚਾਹੂੰਗਾ ਵੀ ਇਹ ਕਾਂਗਰਸ ਸਰਕਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਲੱਗੀ ਹੋਈ ਹੈ ਤੇ ਕਾਂਗਰਸ ਸਰਕਾਰ ਅੱਜ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੱਲ ਜਿਹੜਾ ਰਾਤ ਹਮਲਾ ਹੋਇਆ, ਅਤੇ ਇਹ ਹਮਲਾ ਸੂਬਾ ਪ੍ਰਧਾਨ ਤੇ ਨਹੀਂ ਹੋਇਆ, ਇਹ ਹਮਲਾ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਵਰਕਰ ਤੇ ਹਮਲਾ ਹੋਇਆ ਹੈ। ਇਹ ਹਮਲਾ ਸੂਬਾ ਪ੍ਰਧਾਨ ਤੇ ਨਹੀਂ ਹੋਇਆ, ਇਹ ਹਮਲਾ ਇੱਕ ਇੱਕ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਤੇ ਹੋਇਆ ਹੈ। ਮੈਂ ਕਹਿਣਾ ਚਾਹੂੰਗਾ ਭਾਰਤੀ ਜਨਤਾ ਪਾਰਟੀ ਦੇ ਕਰਤਾਵਾਂ ਨੂੰ, ਕਾਰਜਕਰਤਾ ਨੂੰ ਵੀ ਅੱਜ ਮੌਕਾ ਹੈ, ਅੱਜ ਸਮਾਂ ਹੈ, ਸਾਨੂੰ ਮੌਕਾ ਮਿਲਿਆ ਇੱਕ ਸੌ ਸਤਾਰਾਂ ਵਿਧਾਨ ਸਭਾ ਲੜਨ ਦਾ। ਅੱਜ ਸਾਨੂੰ ਮੌਕਾ ਹੈ ਭਾਜਪਾ ਨੂੰ ਬੁਲੰਦ ਕਰਨ ਦਾ। ਆਓ ਮਿਲ ਕੇ ਅਸੀਂ ਅਸ਼ਵਨੀ ਸ਼ਰਮਾ ਜੀ ਦੇ ਨਾਲ ਖੜੇ ਹੋ ਕੇ ਇੱਕ ਆਵਾਜ਼ ਚੁੱਕੀਏ, ਜਿਹੜੀ ਇਹ ਭ੍ਰਸ਼ਟ ਸਰਕਾਰ ਹੈ, ਜਿਹੜੀ ਇਹ ਪੰਜਾਬ ਦਾ ਮਾਹੌਲ ਖਰਨ ਖਰਾਬ ਕਰਨ ਲੱਗੀ ਹੋਈ ਹੈ। ਆਓ ਇਹਦੇ ਨਾਲ ਅਸੀਂ ਮਿਲ ਕੇ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਮੁਕਤ ਪੰਜਾਬ ਬਣਾਈਏ ਤੇ ਭਾਰਤੀ ਜਨਤਾ ਪਾਰਟੀ ਦੇ ਸਰਕਾਰ ਬਣਾਈਏ। ਮੈਂ ਇੰਨਾ ਹੀ ਕਹਿੰਦਾ ਹੋਇਆ ਇੱਕ ਵਾਰ ਫੇਰ ਕਹਿਣਾ ਚਾਹੂੰਗਾ ਵੀ ਇਹਦੇ ਵਿੱਚ ਕਸੂਰ ਸਾਡੇ ਭੋਲੇ ਭਾਲੇ ਕਿਸਾਨਾਂ ਦਾ ਨਹੀਂ ਹੈ। ਇਹ ਸਾਡੇ ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਦੇ ਹਿੱਤ 'ਚ ਗੱਲ ਕਰਦੀ ਆਈ ਹੈ, ਕਿਸਾਨਾਂ ਦੇ ਲਈ ਗੱਲ ਕਰਦੀ ਆਈ। ਤੁਸੀਂ ਦੇਖਿਆ ਹੋਊਗਾ, ਮੈਂ ਖੁਦ ਇੱਕ ਕਿਸਾਨ ਹਾਂ, ਮੈਂ ਖੁਦ ਇੱਕ ਆੜ੍ਹਤੀ ਹਾਂ। ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਅੱਜ ਸਾਡੀ ਆੜ੍ਹਤਾਂ ਦੇ ਵਿੱਚ ਪਰਚੇਜ਼ ਵੀ ਚਾਲੂ ਹੈ। ਮੈਂ ਕਹਿਣਾ ਚਾਹੂੰਗਾ, ਉੱਥੇ ਕਿਸਾਨਾਂ ਦਾ ਇੱਕ ਇੱਕ ਦਾਣਾ ਚੁੱਕਿਆ ਜਾ ਰਿਹਾ ਹੈ, ਲੇਕਿਨ ਪੰਜਾਬ ਸਰਕਾਰ ਹੈ ਜੋ ਮਾਹੌਲ ਖਰਾਬ ਕਰਨ ਦੇ ਵਿੱਚ ਲੱਗੀ ਹੋਈ ਹੈ। ਪੰਜਾਬ ਸਰਕਾਰ ਹੈ ਜੋ ਕਹਿੰਦੀ ਹੈ ਵੀ ਐਮਐਸਪੀ ਖਤਮ ਹੋ ਜੂਗੀ, ਮੰਡੀਕਰਨ ਖਤਮ ਹੋ ਜੂਗਾ, ਲੇਕਿਨ ਇਹ ਜਿਹਾ ਕੁਝ ਨਹੀਂ ਹੋਣਾ। ਇਹ ਜਿਹੜਾ ਭਰਮ ਫੈਲਾਇਆ ਹੈ ਪੰਜਾਬ ਦੇ ਵਿੱਚ, ਇਹ ਸਰਕਾਰਾਂ ਮਿਲਾ ਕੇ ਮਿਲ ਕੇ ਇੱਕ ਭਰਮ ਫੈਲਾ ਰਹੀਆਂ ਹੈ। ਮੈਂ ਕਹਿਣਾ ਚਾਹੂੰਗਾ ਵੀ ਆਓ ਮਿਲ ਕੇ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਮੁਕਤ ਪੰਜਾਬ ਬਣਾਈਏ। ਤੇ ਅੱਜ ਸਾਡੇ ਪੰਜਾਬ ਦੇ ਮਹਾਮੰਤਰੀ ਡਾਕਟਰ ਸੁਭਾਸ਼ ਸ਼ਰਮਾ ਜੀ ਤੇ ਮਾਲਵਿੰਦਰ ਕੰਗ ਜੀ ਵੀ ਸਾਡੇ ਵਿੱਚ ਆਏ ਨੇ। ਸਾਰੇ ਉਹਨਾਂ ਦਾ ਵੀ ਸੰਬੋਧਨ ਸੂਚਨ ਸੁਣਨਾ ਚਾਹੁੰਦੇ ਨੇ। ਮੈਂ ਨਾ ਜ਼ਿਆਦਾ ਬੋਲਦਾ ਹੋਇਆ ਦੋ ਨਾਰੇ ਲਾਵਾਂਗਾ, ਮੇਰੇ ਨਾਲ ਜ਼ਰੂਰ ਲਾ ਦਿਓ। ਕਾਂਗਰਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।